ਨਾ ਕੋ ਪੜ੍ਹਿਆ ਪੰਡਤ ਬੀਨਾ, ਨਾ ਕੋ ਮੂਰਖ ਮੰਦਾ। ਬੰਦੀ ਅੰਦਰ ਸਿਫਤ ਕਰਾਏ, ਤਾਂ ਕੋ ਕਹੀਏ ਬੰਦਾ। ਨਾ ਕੋ ਪੜ੍ਹਿਆ ਪੰਡਤ ਬੀਨਾ, ਨਾ ਕੋ ਮੂਰਖ ਮੰਦਾ। ਬੰਦੀ ਅੰਦਰ ਸਿਫਤ ਕਰਾਏ, ਤਾਂ ਕੋ ਕਹੀਏ ਬੰਦਾ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੇ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਸਤਿਗੁਰ ਪੂਰਾ ਮੇਰੇ ਨਾਲ, ਪਾਰਬ੍ਰਹਮ ਜਪ ਸਦਾ ਨਿਹਾਲ। ਰਹਾਉ। ਅੰਤਰ ਬਾਹਰ ਥਾਨ ਥਨੰਤਰ, ਜਤ ਕਤ ਪੇਖੂੰ ਸੋਈ। ਨਾਨਕ ਗੁਰ ਪਾਇਓ ਵਡਭਾਗੀ, ਤਿਸ ਜੇਵਡ ਅਵਰ ਨ ਕੋਈ। ਨਾਨਕ ਗੁਰ ਪਾਇਓ ਵਡਭਾਗੀ, ਤਿਸ ਜੇਵਡ ਅਵਰ ਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 618 ਤੇ 619 ਤੇ ਸੁਭਾਇਮਾਨ ਸ਼ਬਦ ਪੜ੍ਹਿਆ, ਜੋ ਗੁਰੂ ਸਾਹਿਬ ਨੇ ਸਮਝਾਉਣਾ ਕੀਤਾ, ਗੁਰ ਪੂਰੇ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਭਾਈ, ਜਦੋਂ ਪੂਰੇ ਗੁਰੂ ਦੀ ਕਿਰਪਾ ਧਾਰਨ ਕਰਦਾ ਨਾ ਮਨੁੱਖ, ਫੇਰ ਉਸ ਨੂੰ ਗਿਆਨ ਪ੍ਰਾਪਤ ਹੁੰਦਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਮਿਲਦੀ ਹੈ। ਤੇ ਨਹੀਂ ਤਾਂ ਫਿਰ ਮਹਾਰਾਜ ਨੇ ਗੁਰਬਾਣੀ ਵਿੱਚ ਦੱਸਿਆ, ਜੋ ਆਪਾਂ ਪੰਕਤੀ ਲਿਖੀ ਆ ਵੀ ਨਾ ਕੋ ਪੜ੍ਹਿਆ ਪੰਡਤ ਬੀਨਾ, ਨਾ ਕੋ ਮੂਰਖ ਮੰਦਾ। ਬੰਦੀ ਅੰਦਰ ਸਿਫਤ ਕਰਾਏ, ਤਾਂ ਕੋ ਕਹੀਏ ਬੰਦਾ। ਵੀ ਜੇ ਤਾਂ ਭਾਈ ਬੰਦਿਆਂ ਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਆ ਪ੍ਰਭੂ ਪਰਮਾਤਮਾ ਨੇ, ਵੀ ਜੇ ਤਾਂ ਇਸ ਮਨੁੱਖੇ ਜਨਮ ਹੀਰੇ ਨੂੰ ਗੁਰੂ ਚਰਨਾਂ ਨਾਲ ਜੋੜਿਆ ਤੇ ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਜੁੜ ਗਿਆ, ਫੇਰ ਤੇਰਾ ਜੀਵਨ ਸਫਲ ਹੋ ਜਾਏਗਾ।
ਨਹੀਂ ਤਾਂ ਤੂੰ ਆਪਣੇ ਆਪ ਨੂੰ ਪੰਡਤ ਅਖਵਾ ਲਾ, ਵਿਦਵਾਨ ਅਖਵਾ ਲਾ, ਚਾਹੇ ਕਮਲਾ ਰਮਲਾ ਜਿਹਾ ਬਣ ਕੇ, ਮੂਰਖ ਜਿਹਾ ਬਣ ਕੇ ਦੁਨੀਆ 'ਚ ਤੁਰਿਆ ਫਿਰ, ਕੁਛ ਨਹੀਂ ਹੋਣ ਵਾਲਾ। ਕਈ ਕਹਿੰਦੇ ਨਾ ਕਮਲੇ ਜਿਹੇ ਬਣ ਕੇ ਰਹਿੰਦੇ ਆ, ਫੱਕਰ ਆ ਜੀ ਇਹ, ਫੱਕਰ ਆ ਨਾ। ਮਹਾਰਾਜ ਕਹਿੰਦੇ ਤੁਰਿਆ ਫਿਰ ਤੂੰ ਜਿਵੇਂ ਮਰਜ਼ੀ ਆ। ਕਈ ਅਖਵਾਉਂਦੇ ਨੇ ਵੀ ਬੜਾ ਵਿਦਵਾਨ ਆ ਜੀ ਇਹ। ਮਹਾਰਾਜ ਕਹਿੰਦੇ ਤੂੰ ਦੋਨਾਂ ਚੋਂ ਕੁਝ ਵੀ ਬਣਿਆ ਰਹਿ, ਕੁਝ ਵੀ ਨਹੀਂ ਸਵਰਨਾ ਤੇਰਾ ਮਨੁੱਖੇ ਜਨਮ ਦਾ। ਸਵਰੇਗਾ ਤਾਂ ਜੇ ਤੂੰ ਮਨੁੱਖੇ ਜਨਮ ਦੀ ਪ੍ਰਭੂ ਪਰਮਾਤਮਾ ਨੇ ਦਾਤ ਤੈਨੂੰ ਦਿੱਤੀ ਆ ਤੇ ਇਹਦੀ ਅਹਿਮੀਅਤ ਨੂੰ ਸਮਝੇਗਾ ਵੀ ਆਇਓ ਪੜ੍ਹਨ ਸੁਣਨ ਕੋ ਬਾਣੀ। ਬੰਦੇ ਤੂੰ ਬੰਦਗੀ ਕਰ, ਕਿਉਂਕਿ ਹੁਣ ਪਸ਼ੂ ਪੰਛੀ ਨੂੰ ਤਾਂ ਕਿਹਾ ਨਹੀਂ ਤੇ ਨਾ ਪਸ਼ੂ ਪੰਛੀ ਬੰਦਗੀ ਕਰ ਸਕਦਾ। ਮਨੁੱਖ ਨੂੰ ਹੀ ਇੱਕ ਮਨੁੱਖਾ ਜੀਵਨ ਮਿਲਿਆ ਜਿਹੜਾ ਕਿ ਇਸ ਮਨੁੱਖੇ ਜਨਮ ਦੀ ਘੋੜੀ ਤੇ ਸਵਾਰ ਹੋ ਕੇ ਜਿਹੜਾ ਜੀਵ ਆਤਮਾ ਪ੍ਰਭੂ ਪਰਮਾਤਮਾ ਤੱਕ ਪਹੁੰਚ ਸਕਦਾ। ਮਹਾਰਾਜ ਨੇ ਦੱਸਿਆ ਵੀ ਗੁਰ ਪੂਰੇ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਉਹ ਪ੍ਰਭੂ ਪਰਮਾਤਮਾ ਨੇ ਸਾਰਿਆਂ ਤੇ ਦਇਆ ਆਪਦੀ ਕੀਤੀ ਹੋਈ ਆ, ਘਟ ਘਟ ਵਿੱਚ ਵਸਦਾ, ਜਲ ਵਿੱਚ, ਥਲ ਵਿੱਚ, ਚੰਦ, ਸੂਰਜ, ਤਾਰੇ, ਅਸਮਾਨ, ਪਤਾਲ, ਚੀਟੀ ਤੇ ਕੁੰਚਰ ਅਸਥੂਲਾ, ਕਣ ਕਣ ਵਿੱਚ ਵਸਦਾ ਪ੍ਰਭੂ ਪਰਮਾਤਮਾ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਉਹਨੇ ਕਿਰਪਾ ਕਰਤੀ, ਹੁਣ ਤੇਰਾ ਵੀ ਫਰਜ਼ ਬਣਦਾ ਮਨੁੱਖ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾ, ਨਾਮ ਬਾਣੀ ਨਾਲ ਜੁੜ ਜਾ ਤੇ ਤੇਰਾ ਜੀਵਨ ਸਦਾ ਹੀ ਖੁਸ਼ੀ ਰਹੇਗਾ, ਸੌਖਾ ਰਹੇਗਾ। ਗੁਰੂ ਮਹਾਰਾਜ ਨੇ ਅਗਲੇ ਬੰਦ 'ਚ ਇਹ ਵੀ ਦੱਸਿਆ, ਸਤਿਗੁਰ ਪੂਰਾ ਮੇਰੇ ਨਾਲ। ਉਹ ਸਤਿਗੁਰ ਪੂਰਾ ਸ਼ਬਦ ਰੂਪ ਦੇ ਵਿੱਚ ਸਾਡੇ ਨਾਲ, ਪੂਰਾ ਪੂਰਾ ਸਾਡੇ ਨਾਲ ਹੈ। ਪਾਰ ਬ੍ਰਹਮ ਜਪ ਸਦਾ ਨਿਹਾਲ। ਹੇ ਮਨੁੱਖੋ, ਪ੍ਰਭੂ ਪਰਮਾਤਮਾ ਦਾ ਜਾਪ ਕਰ, ਸਦਾ ਹੀ ਨਿਹਾਲ ਰਹੇਗਾ, ਸਦਾ ਹੀ ਖੁਸ਼ ਰਹੇਗਾ। ਚਾਹੇ ਹੁਣ ਦੇਖੋ ਚਾਰ ਚੁਫੇਰੇ ਪਾਣੀ ਆ, ਬਹੁਤ ਤਬਾਹੀ ਮਚਾ ਰਿਹਾ, ਜਿੱਥੇ ਜਿੱਥੇ ਜਾ ਰਿਹਾ ਬੜਾ ਨੁਕਸਾਨ ਹੋ ਰਿਹਾ, ਪਰ ਰੱਬ ਦੇ ਪਿਆਰੇ ਉਹਦੇ ਕੁਦਰਤ ਦੇ ਨਿਯਮ ਨੂੰ ਸਮਝਦੇ ਨੇ ਤੇ ਉਹ ਖੁਸ਼ ਨੇ। ਭਾਵੇਂ ਸਭ ਕੁਛ ਹੀ ਰੁੜ ਜਾਏ। ਇਤਿਹਾਸ ਲਈ ਵੀ ਆਪਾਂ ਧਿਆਨ ਮਾਰਦੇ ਹਾਂ ਰੋਜ਼ ਹੀ। ਇਤਿਹਾਸ ਦੇ ਵਿੱਚ ਦੇਖੋ ਤੁਸੀਂ, ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਸਾਹਿਬ ਵੀ ਛੱਡਿਆ ਤੇ ਆਪਦੇ ਪੁੱਤਰ ਵੀ ਸ਼ਹੀਦ ਕਰਾਏ, ਮਾਤਾ ਜੀ, ਪਿਤਾ ਜੀ ਤੇ ਪੁੱਤਰਾਂ ਨਾਲੋਂ ਪਿਆਰੇ ਸਿੰਘ ਵੀ ਸ਼ਹੀਦ ਕਰਾ ਲਏ, ਕਿਉਂਕਿ ਉਹਨਾਂ ਨੂੰ ਪਰਵਾਹ ਨਹੀਂ, ਕਿਉਂਕਿ ਉਹ ਰੱਬ ਦੇ ਨਿਯਮ ਵਿੱਚ ਰਹਿੰਦੇ ਨੇ ਗੁਰੂ ਦੇ ਪਿਆਰੇ। ਇਸੇ ਤਰ੍ਹਾਂ ਹੀ ਭਾਈ ਗੁਰੂ ਦਾ ਸਿੱਖ ਆ, ਉਹ ਵੀ ਕਹਿੰਦਾ ਮੁੱਖ ਗੁਰ ਪੰਜਰੇ ਵੱਲ ਕਰਦੇ, ਕੋਈ ਨਾ ਦਫਾੜ ਕਰਦੇ ਭਾਵੇਂ ਆਰੇ ਦੇ ਨਾਲ, ਦੇਗ ਵਿੱਚ ਭਾਵੇਂ ਵਾਲ ਦੇ, ਕੋਈ ਗੱਲ ਨਹੀਂ, ਮੁੱਖ ਮੇਰਾ ਪਿੰਜਰੇ ਵੱਲ ਹੋਣਾ ਚਾਹੀਦਾ, ਗੁਰੂ ਦੇ ਚਰਨਾਂ ਵੱਲ ਚਾਹੀਦਾ।
ਰੂੰ ਵਿੱਚ ਲਪੇਟ ਕੇ ਸਾੜ ਦੇ, ਮੁੱਖ ਮੇਰਾ ਗੁਰੂ ਵੱਲ ਚਾਹੀਦਾ। ਇਸੇ ਤਰ੍ਹਾਂ ਹੀ ਭਾਈ ਕਿਸੇ ਵੀ ਕਿਸਮ ਦੀ ਆਫਤ ਆਉਂਦੀ ਆ, ਕੋਈ ਕੁਦਰਤੀ ਕਹਿਰ ਹੋ ਰਿਹਾ, ਆਪਾਂ ਤਾਂ ਕਹਿਰ ਹੀ ਕਹਿੰਦੇ ਹਾਂ, ਪਰ ਕੁਦਰਤ ਦਾ ਤਾਂ ਨਿਯਮ ਆ ਨਾ, ਉਹਨੇ ਆਪਣਾ ਬੈਲੈਂਸ ਬਣਾ ਕੇ ਰੱਖਣਾ ਕੁਦਰਤ ਨੇ। ਉਹ ਗਲਤੀਆਂ ਵੀ ਮਨੁੱਖ ਦੀਆਂ ਹੀ ਨੇ। ਜੋ ਦਰਿਆਵਾਂ ਦੇ ਵਿੱਚ ਪਾਣੀ ਵਗ ਰਿਹਾ, ਵੱਧ ਆ ਰਿਹਾ, ਫਸਲਾਂ ਦਾ ਨੁਕਸਾਨ ਹੋ ਰਿਹਾ, ਮਨੁੱਖਤਾ ਦਾ, ਪਸ਼ੂ ਪੰਛੀਆਂ ਦਾ, ਮਾਲ ਦਾ ਨੁਕਸਾਨ ਹੋ ਰਿਹਾ, ਤਾਂ ਉਹ ਗਲਤੀਆਂ ਵੀ ਮਨੁੱਖ ਦੀਆਂ ਹੀ ਨੇ, ਕਿਉਂਕਿ ਉਹਨੇ ਡੈਮ ਬਣਾ ਬਣਾ ਕੇ ਇਕੱਠਾ ਕਰਿਆ, ਰੋਕਿਆ ਹੋਇਆ ਵਾ, ਹੁਣ ਜਦੋਂ ਜ਼ੋਰ ਪੈ ਗਿਆ ਫਿਰ ਛੱਡਦਾ। ਅਤੇ ਜੇ ਉਹ ਕੁਦਰਤ ਦੇ ਨਿਯਮ ਮੁਤਾਬਕ ਚੱਲੀ ਹੋਈ ਜਾਵੇ ਲਗਾਤਾਰ, ਤਾਂ ਫਿਰ ਉਹ ਨੁਕਸਾਨ ਨਹੀਂ ਕਰਦਾ। ਆਪਣੇ ਆਪ ਫਿਰ ਜਿੱਧਰ ਨੂੰ ਕੁਦਰਤ ਦੇ ਨਿਯਮ ਮੁਤਾਬਕ ਜਾਣਾ ਹੁੰਦਾ ਪਾਣੀ ਨੇ ਜਾ ਵੜਦਾ। ਤੇ ਜਦੋਂ ਅਸੀਂ ਉਹਨੂੰ ਬੰਨ੍ਹਿਆ ਹੋਇਆ ਅਤੇ ਬੰਨ੍ਹਿਆ ਹੋਇਆ ਆਪਦੀ ਮਰਜ਼ੀ ਨਾਲ ਛੱਡਦੇ ਹਾਂ, ਫਿਰ ਉਹ ਤਬਾਹੀ ਕਰਦਾ। ਸੋ ਮਹਾਰਾਜ ਨੇ ਸਮਝਾਉਣਾ ਕੀਤਾ, ਪਾਰ ਬ੍ਰਹਮ ਜਪ ਸਦਾ ਨਿਹਾਲ। ਗੱਲ ਇੱਥੇ ਚੱਲਦੀ ਸੀ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀਆਂ ਹੋਈਆਂ ਰੂਹਾਂ ਸਦਾ ਹੀ ਨਿਹਾਲ ਰਹਿੰਦੀਆਂ ਨੇ। ਰਹਾਉ। ਅੰਤਰ ਬਾਹਰ ਥਾਨ ਥਨੰਤਰ ਜਤ ਕਤ ਪੇਖੋ ਸੋਈ। ਅੰਦਰ ਬਾਹਰ ਹਰ ਥਾਂ ਤੇ ਜਿੱਥੇ ਕੋਈ ਵੀ ਪਰਿੰਦਾ ਵੀ ਫਰਕਦਾ ਨਹੀਂ, ਉੱਥੇ ਵੀ ਪ੍ਰਭੂ ਪਰਮਾਤਮਾ ਦਾ ਵਾਸਾ ਹੈ। ਕਿਉਂ ਕੁਦਰਤ ਦੇ ਨਿਯਮ ਮੁਤਾਬਕ ਅਸਮਾਨ ਤਾਂ ਹੈ ਨਾ, ਧਰਤੀ ਤਾਂ ਹੈ ਨਾ, ਹਵਾ ਤਾਂ ਹੈ ਨਾ ਉੱਥੇ। ਜਿੱਥੇ ਕੋਈ ਜੀਵ ਵੀ ਨਹੀਂ, ਉੱਥੇ ਹਵਾ ਪਾਣੀ ਤਾਂ ਹੈਗਾ ਹੀ ਆ। ਥਾਨ ਥਨੰਤਰ ਜਤ ਕਤ ਪੇਖੂੰ ਸੋਈ, ਅੰਤਰ ਬਾਹਰ ਥਾਨ ਥਨੰਤਰ ਜਤ ਕਤ ਪੇਖੂੰ ਸੋਈ। ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੇਵਡ ਅਵਰ ਨ ਕੋਈ। ਗੁਰੂ ਨਾਨਕ ਸਾਹਿਬ ਕਹਿੰਦੇ ਵੱਡੇ ਭਾਗਾਂ ਨਾਲ ਉਹ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਜਿਹਦੇ ਜਿੱਡਾ ਵੱਡਾ ਕੋਈ ਹੈ ਹੀ ਨਹੀਂ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਤੇ ਨਹੀਂ ਤਾਂ ਭਾਈ ਹੁਣ ਆਪਾਂ ਪੰਕਤੀ ਪੜ੍ਹੀ ਆ, ਨਾ ਕੋ ਪੜਿਆ ਪੰਡਤ ਬੀਨਾ, ਨਾ ਕੋ ਮੂਰਖ ਮੰਦਾ, ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਏ ਬੰਦਾ। ਜੇ ਤਾਂ ਭਾਈ ਬੰਦਿਆਂ ਦੀ ਤਰ੍ਹਾਂ ਗੁਰੂ ਦੀ ਮੱਤ ਲੈ ਕੇ ਜੀਵਨ ਜੀਣਾ, ਫਿਰ ਤੂੰ ਗੁਰੂ ਦੇ ਲੇਖੇ ਲੱਗੇਗਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ। ਤੇ ਲੀਨ ਹੋਏਗਾ ਕਦੋਂ? ਜਦੋਂ ਗੁਰੂ ਤੋਂ ਸਿੱਖਿਆ ਲੈ ਲਈ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲਗਾਏ ਪਾਰ। ਇੱਥੇ ਇਹ ਵੀ ਪੰਕਤੀ ਇਹ ਵੀ ਇੱਥੇ ਕਹਿੰਦੀ ਹੈ, ਇਹ 465 ਤੇ ਸੁਭਾਏਮਾਨ ਸ਼ਬਦ ਹੈ, ਉਹਦੇ ਵਿੱਚੋਂ ਪੰਕਤੀਆਂ ਕੱਲ੍ਹ ਰਹਿੰਦੀਆਂ ਸੀ, ਉਹ ਪੜ੍ਹ ਰਹੇ ਹਾਂ। ਇਹ ਸਿੱਖਿਆ ਜਿਨ੍ਹਾਂ ਨੇ ਗੁਰੂ ਦੀ ਮੱਤ ਦੁਆਰਾ ਸਿੱਖ ਲਈ ਹੈ, ਮਹਾਰਾਜ ਕਹਿੰਦੇ ਉਹ ਮਿਹਰ ਦੀ ਨਜ਼ਰ ਵਾਲਾ ਪ੍ਰਭੂ ਆਪਣੀ ਬਖਸ਼ਿਸ਼ ਦੁਆਰਾ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ।
ਤੇ ਜੇ ਗੁਰੂ ਨਾਲ ਟੁੱਟੇ ਆ, ਫਿਰ ਮਹਾਰਾਜ ਨੇ ਅਗਲੀਆਂ ਪੰਕਤੀਆਂ 'ਚ ਦੱਸਿਆ, ਕੋਹਲੂ ਚਰਖਾ ਚੱਕੀ ਚੱਕ। ਜਿਵੇਂ ਕੋਹਲੂ ਵੀ ਚੱਲਦਾ ਹੀ ਰਹਿੰਦਾ ਨਾ, ਹੁਣ ਮਸ਼ੀਨਾਂ ਨਾਲ ਚੱਲਦਾ, ਅੱਗੇ ਬਲਦ ਜੋੜ ਦਿੰਦੇ ਸੀ। ਤੇ ਚਰਖਾ ਜਿਵੇਂ ਘੁੰਮੀ ਜਾ ਰਿਹਾ, ਜਿਵੇਂ ਚੱਕੀ ਚੱਲ ਰਹੀ ਹੈ। ਮਹਾਰਾਜ ਕਹਿੰਦੇ ਜੇ ਕੋਈ ਨੱਚਣ ਗਾਉਣ ਦੇ ਨਾਲ ਮਨਾਉਣ ਨੂੰ ਫਿਰਦਾ ਨਾ ਰੱਬ ਨੂੰ, ਆਪਾਂ ਪਹਿਲਾਂ ਪੜ੍ਹ ਕੇ ਆਏ ਹਾਂ, ਨੱਚਣ ਗੁਰੂ, ਇਸ ਤਰ੍ਹਾਂ ਪੰਕਤੀ ਪੜ੍ਹੀ ਹੈ, ਮੈਨੂੰ ਭੁੱਲ ਗਈ। ਮਹਾਰਾਜ ਕਹਿੰਦੇ ਜਿਹੜੇ ਫਿਰ ਨੱਚ ਨੱਚ ਕੇ ਪੈਰ ਹਿਲਾਉਂਦੇ ਨੇ, ਸਿਰ ਵੀ ਘੁਮਾਉਂਦੇ ਨੇ, ਉਹਨਾਂ ਦੇ ਸਿਰ 'ਚ ਤਾਂ ਮਿੱਟੀ ਉੱਡ ਉੱਡ ਪੈਂਦੀ ਆ। ਤੇ ਉਹਨਾਂ ਦਾ ਹਾਲ ਕੀ ਆ? ਇਸ ਤਰ੍ਹਾਂ ਘੁੰਮਦੇ ਫਿਰਦੇ ਨੇ, ਕੋਹਲੂ ਚਰਖਾ ਚੱਕੀ ਚੱਕ, ਥਲ ਬਰੋਲੇ ਬਹੁਤ ਅਨੰਤ। ਨੱਚਣ ਅਤੇ ਫੇਰੀਆਂ ਲੈਣ ਨਾਲ ਜੀਵਨ ਦਾ ਉਧਾਰ ਨਹੀਂ ਹੋ ਸਕਦਾ। ਉਧਾਰ ਹੋਏਗਾ ਸ਼ਬਦ ਗੁਰੂ ਨਾਲ ਜੁੜ ਕੇ, ਗਿਆਨ ਪ੍ਰਾਪਤ ਕਰਕੇ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਕੇ। ਨੱਚਿਆਂ ਟੱਪਿਆਂ ਭਗਤ ਨਾ ਹੋਈ, ਗੁਰਬਾਣੀ 'ਚ ਪੰਕਤੀ ਆ, ਇਹ ਆ ਜਾਏਗੀ ਅੱਗੇ। ਮਹਾਰਾਜ ਕਹਿੰਦੇ ਜਿਹੜੇ ਨੱਚਣ ਟੱਪਣ ਵਾਲੇ ਨੇ ਉਹ ਤਾਂ ਜਿਵੇਂ ਕੋਹਲੂ ਚੱਲਦਾ, ਚਰਖਾ ਚੱਲਦਾ, ਚੱਕੀ ਚੱਲਦੀ ਆ। ਤੇ ਥਲ ਬਰੋਲੇ ਬਹੁਤ ਅਨੰਤ, ਥਲਾਂ ਦੇ ਬੇਅੰਤ ਬਰੋਲੇ। ਧਰਤੀ ਤੇ ਬਰੋਲੇ ਵੀ ਆਉਂਦੇ ਹੁੰਦੇ ਨਾ, ਆਪਾਂ ਉਹ ਦੇਖਦੇ ਹਾਂ। ਲਾਟੂ ਮਧਾਣੀਆਂ ਅਸਨ ਅਨਗਾਹ, ਲਾਟੂ ਮਧਾਣੀਆਂ ਜਿਹੜੀਆਂ, ਜਿਵੇਂ ਕਿ ਤੁਸੀਂ ਐਂ ਵੀ ਕਹਿ ਲਓ ਵੀ ਇੱਥੇ ਜਿਵੇਂ ਅੱਗੇ ਨਾ ਫਲਾ ਜੋੜਿਆ ਹੁੰਦਾ ਸੀ, ਫਲਾ ਜੋੜਿਆ ਜਾਂਦਾ ਸੀ, ਫਲਾ। ਉਹ ਬਲਦਾਂ ਨੂੰ ਜਾਂ ਊਠ ਨੂੰ ਜੋੜ ਕੇ ਤੇ ਉਹ ਕਣਕ ਜਿਹੜੀ ਕਣਕ ਝੋਨਾ ਹੋਣਾ ਜੋ ਵੀ ਹੋਣਾ ਉਹਨੂੰ ਵਸਾ ਦੇਣਾ ਰੜੇ ਥਾਂ 'ਤੇ, ਤੇ ਉੱਤੇ ਉੱਤੇ ਫਿਰ ਉਹ ਫਲਾ ਜਿਹਾ ਚਲਾਈ ਜਾਣਾ, ਉਹਦੇ ਚੱਲੀ ਜਾਣਾ, ਜਿਵੇਂ ਫਲਾ ਚੱਲਦਾ ਘੁੰਮਦਾ। ਪੰਖੀ ਭੌਂਦੀਆਂ ਲੈਣ ਨਾ ਸਾਹ, ਜਿਵੇਂ ਉਹ ਭਮੀਰੀਆਂ ਕਹਿ ਲਓ, ਤਿਤਲੀਆਂ, ਕੱਲ੍ਹ ਵੀ ਆਪਾਂ ਗੱਲ ਕਰੀ ਸੀ, ਜਿਵੇਂ ਉਹ ਤਿਤਲੀਆਂ ਉੱਡਦੀਆਂ ਫਿਰਦੀਆਂ ਨੇ ਲਗਾਤਾਰ। ਫਿਰ ਮਨੁੱਖ ਤੇਰਾ ਜਨਮ ਇਸ ਤਰ੍ਹਾਂ ਹੀ ਆ ਵੀ ਚੱਲੀ ਤਾਂ ਜਾ ਰਿਹਾ, ਪ੍ਰਾਪਤੀ ਕੁਛ ਨਹੀਂ ਹੈ।
ਪੰਛੀ ਭਮੀਰੀਆਂ ਜੋ ਇੱਕ ਸਾਹੇ ਉੱਡਦੀਆਂ ਰਹਿੰਦੀਆਂ ਹਨ, ਇਹ ਸਭ ਭੌਂਦੇ ਰਹਿੰਦੇ ਹਨ ਮਨੁੱਖ। ਟਿਕਾਉ ਉਸ ਨੂੰ ਹੀ ਆ ਜਿਹੜਾ ਨਾਮ ਬਾਣੀ ਨਾਲ ਜੁੜ ਗਿਆ। ਸਿੱਧੀ ਗੱਲ ਬਸ ਇੱਥੇ ਨਿਬੜਦੀ ਆ। ਅਸਲ ਵਿੱਚ ਗੁਰੂ ਸਾਹਿਬ ਨੇ ਇੱਥੇ ਗੱਲ ਨਿਬੇੜੀ ਆ ਵੀ ਸ਼ਬਦ ਗੁਰੂ ਨਾਲ ਜੁੜ ਕੇ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜ ਜਾ ਤੇ ਆਪਦੇ ਫਰਜ਼ ਆ ਜਿਹੜੇ ਪਛਾਣ। ਮੇਨ ਗੱਲ ਇਹ ਆ। ਅੱਗੇ ਦੱਸਦੇ ਨੇ ਮਹਾਰਾਜ, ਸੂਏ ਚਾੜ੍ਹ ਭਵਾਈਏ ਜੰਤ, ਨਾਨਕ ਭੌਂਦਿਆਂ ਗਣਤ ਨ ਅੰਤ। ਸੂਲ ਉੱਤੇ ਚਾੜ੍ਹ ਕੇ ਕਈ ਜੰਤ ਭਵਾਈਦੇ ਹਨ। ਭਵਾਈ ਦੇ ਮਤਲਬ ਭਟਕਦੇ ਫਿਰਦੇ, ਜਿਵੇਂ ਪਹਿਲਾਂ ਦੱਸਤਾ ਗੁਰੂ ਸਾਹਿਬ ਨੇ ਆਪਾਂ ਨੂੰ। ਨਾਨਕ ਭੌਂਦਿਆਂ ਗਣਤ ਨ ਅੰਤ, ਹੇ ਨਾਨਕ, ਭੌਣ ਵਾਲੇ ਜੀਵਾਂ ਦਾ ਅੰਤ ਨਹੀਂ ਪੈ ਸਕਦਾ। ਜਿਹੜੇ ਭਟਕਦੇ ਫਿਰਦੇ ਆ ਨਾ ਪ੍ਰਭੂ ਪਰਮਾਤਮਾ ਨਾਲੋਂ ਜੁੜੇ ਹੋਏ, ਇਹ ਵੀ ਜੀਵਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਜਾਂ ਇੱਕ ਸਰੀਰਕ ਕਰਕੇ ਕਹਿ ਲਓ, ਤਿੱਤਲੀਆਂ, ਭਮੀਰੀਆਂ, ਜੋ ਵੀ ਆ ਜੀਵ ਜੰਤੂ ਭੌਂਦੇ ਫਿਰਦੇ ਨੇ, ਪੰਛੀ ਵੀ ਘੁੰਮਦੇ ਫਿਰਦੇ ਨੇ ਸੰਸਾਰ ਕੁਦਰਤ ਦੇ ਵਿੱਚ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਬੰਧਨ ਬੰਧ ਭਵਾਏ ਸੋਏ, ਪਏ ਕਿਰਤ ਨੱਚੇ ਸਭ ਕੋਏ। ਇਸੇ ਤਰ੍ਹਾਂ ਉਹ ਪ੍ਰਭੂ ਜੀਵਾਂ ਨੂੰ ਮਾਇਆ ਦੇ ਜੰਜੀਰਾਂ ਵਿੱਚ ਜਕੜ ਕੇ ਭਵਾਉਂਦਾ ਹੈ। ਮਾਇਆ ਦੇ ਜੰਜੀਰਾਂ ਵਿੱਚ ਜਕੜਿਆ ਹੋਇਆ ਭਟਕਦਾ ਫਿਰਦਾ ਇਨਸਾਨ, ਇੱਧਰੋਂ ਵੀ ਆ ਜੇ, ਉੱਧਰੋਂ ਵੀ ਆ ਜੇ, ਨਾਲੇ ਗੁਜਰਾਨ ਤੋਂ ਵੱਧ ਮਾਇਆ ਕੋਲੇ ਲੋਕਾਂ ਦੇ, ਫਿਰ ਵੀ ਇੱਧਰੋਂ ਵੀ ਆ ਜੇ, ਉੱਧਰੋਂ ਵੀ ਆ ਜੇ, ਭੱਜਿਆ ਦੌੜਿਆ ਫਿਰਦਾ। ਹਰੇਕ ਜੀਵ ਆਪਣੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਨੱਚ ਰਿਹਾ ਹੈ। ਇਹ ਨੱਚਣ ਹੀ ਹੁੰਦਾ ਵੀ ਇੱਧਰੋਂ ਵੀ ਆ ਗਏ, ਉੱਧਰ ਵੀ ਜਾਣਾ, ਇਹਨੂੰ ਵੀ ਕਹਿ ਦਈਏ, ਉਹ ਵੀ ਕਹਿ ਦਈਏ। ਬਿਜ਼ਨਸ, ਨੈਟਵਰਕਿੰਗ ਮਾਰਕੀਟ, ਬਸ ਭੱਜਿਆ ਫਿਰਦਾ ਇਨਸਾਨ। ਚਲੋ ਅੱਗੇ ਮਹਾਰਾਜ ਦੱਸਦੇ ਨੇ, ਨੱਚ ਨੱਚ ਹੱਸੇ ਚੱਲੇ ਸੇ ਰੋਏ, ਉੱਡ ਨਾ ਜਾਹੀ ਸਿੱਧ ਨਾ ਹੋਏ। ਮਹਾਰਾਜ ਕਹਿੰਦੇ ਉਹ ਜੀਵ ਨੱਚ ਨੱਚ ਕੇ ਹੱਸਦੇ ਹਨ, ਉਹ ਅੰਤ ਨੂੰ ਰੋ ਕੇ ਇੱਥੋਂ ਤੁਰਦੇ ਹਨ। ਕੋਈ ਆਪਦੀ ਜਵਾਨੀ ਤੇ ਮਾਣ ਕਰਕੇ ਹੱਸਦਾ, ਕੋਈ ਆਪਣਾ ਬੈਂਕ ਬੈਲੈਂਸ ਦੇਖ ਕੇ ਹੱਸਦਾ, ਕੋਈ ਆਪਣੀ ਜ਼ਮੀਨ ਜਾਇਦਾਦ ਦੇਖ ਕੇ ਹੱਸਦਾ। ਰੋਣਾ ਵੀ ਪੈਂਦਾ ਫਿਰ, ਰੋਂਦੇ ਹੀ ਜਾਂਦੇ ਨੇ ਇੱਥੋਂ ਜਿਹੜੇ ਮੋਹ ਮਾਇਆ ਦੇ ਚੱਕਰ ਵਿੱਚ ਫਸੇ ਨੇ। ਹੱਸਦੇ ਕੌਣ ਨੇ? ਜਿਹੜੇ ਗੁਰੂ ਨਾਮ ਬਾਣੀ ਨਾਲ ਜੁੜੇ ਹੋਏ ਨੇ। ਉਹ ਰੰਬੀ ਨਾਲ ਖੋਪਰ ਤੋੜਿਆ ਜਾ ਰਿਹਾ ਤਾਂ ਵੀ ਹੱਸਦਾ ਭਾਈ ਤਾਰੂ ਸਿੰਘ, ਬੰਦ ਬੰਦ ਕੱਟਿਆ ਜਾ ਰਿਹਾ ਤਾਂ ਵੀ ਮਨੀ ਸਿੰਘ ਹੱਸਦਾ, ਦਿਲੋਂ ਮਨ ਕਰਕੇ ਖੁਸ਼ ਆ। ਚਰਖੜੀਆਂ ਤੇ ਚੜ੍ਹਨ ਵਾਲੇ ਮਨ ਕਰਕੇ ਖੁਸ਼ ਆ, ਗੁਰੂ ਦੇ ਲੇਖੇ ਲੱਗ ਰਹੇ ਨੇ।
ਮੋਹ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ ਇਨਸਾਨ ਰੋਂਦਾ ਹੀ ਹੈ। ਗੁਰਬਾਣੀ 'ਚ ਪੰਕਤੀ ਹੈ, ਮਾਟੀ ਕੋ ਪੁਤਰਾ ਕੈਸੇ ਨੱਚਤ ਹੈ। ਮਹਾਰਾਜ ਕਹਿੰਦੇ ਮਿੱਟੀ ਦਾ ਪੁਤਲਾ ਨੱਚਦਾ ਦੇਖ ਕਿਵੇਂ ਫਿਰਦਾ, ਦੌੜਦਾ ਫਿਰਦਾ ਇੱਧਰ ਉੱਧਰ, ਇੱਧਰੋਂ ਵੀ ਮਾਇਆ ਆ ਜੇ, ਉੱਧਰੋਂ ਵੀ ਆ ਜੇ। ਜਦੋਂ ਚਲੀ ਜਾਂਦੀ ਆ ਉਦੋਂ ਰੋਵਣ ਲੱਗਦਾ ਹੈ। ਮਹਾਰਾਜ ਕਹਿੰਦੇ ਮਾਇਆ ਗਈ ਤਾਂ ਰੋਵਣ ਲੱਗਦਾ ਹੈ। ਜਦੋਂ ਕਿਸੇ ਪਾਸਿਓਂ ਨਹੀਂ ਆਉਂਦਾ, ਜੋ ਨੁਕਸਾਨ ਹੋ ਜਾਂਦਾ ਫਿਰ ਰੋਂਦਾ। ਨਾਮ ਬਾਣੀ ਨਾਲ ਜੁੜ ਜਾ ਭਾਈ, ਫਿਰ ਤੈਨੂੰ ਨਫਾ ਨੁਕਸਾਨ ਕੋਈ ਵੀ ਤੈਨੂੰ ਤੰਗ ਨਹੀਂ ਕਰੇਗਾ। ਅੱਗੇ ਮਹਾਰਾਜ ਦੱਸਦੇ ਨੇ, ਜੋ ਜੀਵ ਨੱਚ ਨੱਚ ਕੇ ਹੱਸਦੇ ਹਨ ਉਹ ਅੰਤ ਨੂੰ ਰੋ ਕੇ ਇੱਥੋਂ ਤੁਰਦੇ ਹਨ। ਉਂਝ ਵੀ ਨੱਚਣ ਟੱਪਣ ਨਾਲ ਕਿਸੇ ਉੱਚੀ ਅਵਸਥਾ ਤੇ ਨਹੀਂ ਅੱਪੜ ਜਾਂਦੇ ਤੇ ਨਾ ਹੀ ਉਹ ਸਿੱਧ ਬਣ ਜਾਂਦੇ ਹਨ। ਝਮੇਲੇ 'ਚ ਹੀ ਪਏ ਰਹਿੰਦੇ ਨੇ, ਜੀਵਨ ਸਫਰਦਾ ਨਹੀਂ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਮਹਾਰਾਜ ਕਹਿੰਦੇ ਨੱਚਣਾ ਕੁੱਦਣਾ ਵੀ ਕੇਵਲ ਮਨ ਦਾ ਸ਼ੌਂਕ ਹੀ ਹੈ, ਹੋਰ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ ਨੱਚਣ ਕੁੱਦਣ ਨਾਲ। ਮਨ ਦਾ ਸ਼ੌਂਕ ਆ ਪੂਰਾ ਕਰ ਲਾ, ਨੱਚ ਲਾ, ਟੱਪ ਲਾ। ਜੇ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਕਰਨੀ ਆ, ਉਹਦੇ ਚਰਨਾਂ ਵਿੱਚ ਲੀਨ ਹੋਣਾ, ਤਾਂ ਫਿਰ ਗੁਰੂ ਦੇ ਕਹੇ ਅਨੁਸਾਰ ਜੀਵਨ ਕਰਨਾ ਪਏਗਾ। ਫਿਰ ਨੱਚਣ ਟੱਪਣ ਦੀ ਨਹੀਂ ਜ਼ਰੂਰਤ। ਇਹ ਤਾਂ ਮਹਾਰਾਜ ਕਹਿੰਦੇ ਤੇਰੇ ਮਨ ਦਾ ਚਾਅ ਆ, ਨੱਚੀ ਟੱਪੀ ਜਾ, ਤੂੰ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਤੈਨੂੰ ਕਿਹੜਾ ਕੋਈ ਰੋਕਦਾ, ਕਰੀ ਚੱਲ ਜੋ ਮਰਜ਼ੀ ਕਰਦਾ। ਕਰਮ ਕਰਨ ਦੀ ਤੈਨੂੰ ਆਜ਼ਾਦੀ ਆ ਮਨੁੱਖ, ਪਰ ਪ੍ਰਭੂ ਪਰਮਾਤਮਾ ਦੇ ਨਿਯਮ ਮੁਤਾਬਕ ਤੈਨੂੰ ਫਲ ਮਿਲਣਾ। ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਹੇ ਨਾਨਕ, ਪ੍ਰੇਮ ਕੇਵਲ ਉਹਨਾਂ ਦੇ ਮਨ ਵਿੱਚ ਹੀ ਹੈ ਜਿਨ੍ਹਾਂ ਦੇ ਮਨ ਵਿੱਚ ਰੱਬ ਦਾ ਡਰ ਹੈ। ਪੌੜੀ। ਨਾਉ ਤੇਰਾ ਨਿਰੰਕਾਰ ਹੈ, ਨਾਏ ਲਏ ਨਰਕ ਨ ਜਾਈਏ। ਵਾਹ! ਮਹਾਰਾਜ ਕਹਿੰਦੇ ਹੇ ਪ੍ਰਭੂ, ਤੇਰਾ ਨਾਮ ਨਿਰੰਕਾਰ ਹੈ, ਜੇ ਤੇਰਾ ਨਾਮ ਸਿਮਰੀਏ ਤਾਂ ਨਰਕ ਵਿੱਚ ਨਹੀਂ ਪਈਦਾ। ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਵਾਲਾ ਨਰਕ 'ਚ ਨਹੀਂ ਪੈਂਦਾ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਏ। ਇਹ ਜਿੰਦ ਅਤੇ ਸਰੀਰ ਸਭ ਕੁਝ ਪ੍ਰਭੂ ਦਾ ਹੀ ਹੈ। ਉਹੀ ਜੀਵਾਂ ਨੂੰ ਖਾਣ ਵਾਸਤੇ ਭੋਜਨ ਦਿੰਦਾ ਹੈ।
ਕਿਤਨਾ ਕੁ ਦਿੰਦਾ ਹੈ, ਇਹ ਅੰਦਾਜ਼ਾ ਲਾਉਣਾ ਬੇਅਰਥ ਯਤਨ ਹੈ। ਇਹਦੇ ਯਤਨ ਕਰਨੇ ਬੇਅਰਥ ਹੈ। ਉਹ ਕਿੰਨਾ ਕੁ ਦਿੰਦਾ, ਦਿੰਦਾ ਦੇ ਲੈਂਦੇ ਥੱਕ ਪਾਏ। ਉਹ ਦੇਣ ਵਾਲਾ ਨਹੀਂ ਥੱਕਦਾ ਤੇ ਲੈਣ ਵਾਲੇ ਥੱਕ ਥੱਕ ਕੇ ਤੁਰੇ ਜਾਂਦੇ ਨੇ ਇੱਥੋਂ ਸੰਸਾਰ ਤੋਂ। ਬਹੁਤ ਵੱਡਾ ਖਜ਼ਾਨਾ। ਆਪਾਂ ਕਹਿੰਦੇ ਆ ਨਾ, ਉਹ ਪਾਣੀ ਮੁੱਕ ਜੂ ਨਾ, ਆਹ ਦੇਖ ਲਓ ਪਾਣੀ ਦੇ ਹੜ੍ਹ ਵਗਦੇ ਨੇ, ਸਾਂਭਿਆ ਨਹੀਂ ਸਾਂਭਿਆ ਜਾਂਦਾ ਇੱਥੋਂ। ਫਿਰ ਜਦੋਂ ਕੁਦਰਤ ਦਾ ਕੋਈ ਕਰਿਸ਼ਮਾ ਨਿਕਲਦਾ ਨਾ, ਜਦੋਂ ਕਰਿਸ਼ਮਾ ਕੋਈ ਦਿਖਾਉਂਦੀ ਆ ਕੁਦਰਤ, ਫੇਰ ਪਤਾ ਲੱਗਦਾ ਵੀ ਕਿੰਨੀ ਪਾਵਰ ਆ। ਆਹ ਹਵਾ ਨੋਰਮਲ ਚੱਲਦੀ ਆ, ਆਪਾਂ ਨੂੰ ਲੱਗਦਾ ਵੀ ਜਿੱਦੇ ਭੁਰਾ ਘੱਟ ਹੋਵੇ ਆਪਾਂ ਕਹਿੰਦੇ ਹਵਾ ਘੱਟ ਆ, ਗਰਮੀ ਜਿਹੀ ਆਉਂਦੀ ਆ। ਪਰ ਜਦੋਂ ਤੂਫਾਨ ਚੱਲਦਾ ਉਦੋਂ ਤਹਿਸ ਨਹਿਸ ਕਰ ਦਿੰਦਾ, ਜਿਵੇਂ ਹੁਣ ਪਾਣੀ ਤਹਿਸ ਨਹਿਸ ਕਰੀ ਜਾਂਦਾ। ਇਹ ਵੀ ਇੱਕ ਕੁਦਰਤ ਦਾ ਨਿਯਮ ਆ, ਕੁਦਰਤ ਦਾ ਕਰਿਸ਼ਮਾ, ਉਹ ਕਾਦਰ ਕਰਨ ਵਾਲਾ ਕਰ ਰਿਹਾ। ਇਹ ਫਿਰ ਜਦੋਂ ਸਾਨੂੰ ਸ਼ਕਤੀਆਂ ਦੇਖਣ ਨੂੰ ਮਿਲਦੀਆਂ, ਉਦੋਂ ਸਾਡੇ ਕੰਨ ਤੇ ਅੱਖਾਂ ਖੁੱਲ੍ਹਦੀਆਂ ਨੇ ਵੀ ਹਾਂ, ਹੈਗੀ ਆ ਪਾਵਰ। ਅੱਗੇ ਮਹਾਰਾਜ ਨੇ ਦੱਸਿਆ, ਇਹ ਜਿੰਦ ਅਤੇ ਸਰੀਰ ਸਭ ਕੁਝ ਪ੍ਰਭੂ ਦਾ ਹੀ ਹੈ, ਉਹੀ ਜੀਵਾਂ ਨੂੰ ਖਾਣ ਵਾਸਤੇ ਭੋਜਨ ਦਿੰਦਾ ਹੈ। ਕਿਤਨਾ ਕੁ ਦਿੰਦਾ ਹੈ, ਇਹ ਅੰਦਾਜ਼ਾ ਲਾਉਣਾ ਬੇਅਰਥ ਯਤਨ ਹੈ। ਮਹਾਰਾਜ ਕਹਿੰਦੇ, ਜੇ ਲੋੜੇ ਚੰਗਾ ਆਪਣਾ, ਕਰ ਪੁੰਨੋ ਨੀਚ ਸਦਾਈਏ। ਜੇ ਆਪਣਾ ਚੰਗਾ ਲੋੜਦਾ ਨਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ। ਕਈ ਕਈ ਭੈਣਾਂ ਵੀ ਬਹੁਤ ਸਾਰੀਆਂ ਦਾਨੀ ਨੇ, ਐਂ ਕਹਿ ਲਓ, ਪਰ ਗੁਰੂ ਘਰ ਵਿੱਚ ਦਾਨ ਦੀ ਕੋਈ ਪਰਮਿਸ਼ਨ ਨਹੀਂ ਹੈ। ਗੁਰੂ ਘਰ ਦੇ ਵਿੱਚ ਤਾਂ ਸਿਰਫ ਭੇਟਾ ਦਾ ਸਿਧਾਂਤ ਹੈ ਵੀ ਭੇਟਾ ਕਰ ਸਕਦੇ ਹਾਂ। ਬਹੁਤ ਸਾਰੇ ਲੋਕ ਗੁਰੂ ਦੇ ਕਹੇ ਅਨੁਸਾਰ ਭੇਟਾਵਾਂ ਚੜ੍ਹਾਉਂਦੇ ਨੇ। ਜਿਵੇਂ ਕਿ ਹੁਣ ਆ ਦੇਖਦੇ ਹਾਂ ਪਾਣੀ ਆਇਆ, ਬਹੁਤ ਸਾਰੇ ਲੋਕ ਮਦਦ ਨੂੰ ਗਏ ਹੋਏ ਨੇ। ਕੋਈ ਪੱਠੇ ਲੈ ਕੇ ਜਾ ਰਿਹਾ ਪਸ਼ੂਆਂ ਵਾਸਤੇ, ਕੋਈ ਰਾਸ਼ਨ ਪਾਣੀ ਲੈ ਕੇ ਜਾ ਰਿਹਾ ਮਨੁੱਖਤਾ ਵਾਸਤੇ, ਕੋਈ ਲੀੜਾ ਕੱਪੜਾ ਲੈ ਕੇ ਜਾ ਰਿਹਾ। ਆ ਖਾਲਸਾ ਐਡ ਵਾਲੇ ਵੀ ਪਹੁੰਚ ਜਾਂਦੇ ਨੇ, ਬਹੁਤ ਸਾਰੀ ਮਦਦ ਕਰਦੇ ਨੇ, ਕਿਉਂਕਿ ਮਦਦ ਹੀ ਲਿਖਿਆ ਗੁਰਬਾਣੀ ਵਿੱਚ। ਗੁਰੂ ਸਾਹਿਬ ਦਾ ਸਿਧਾਂਤ ਹੀ ਇਹ ਆ ਵੀ ਲੋੜਵੰਦ ਦੀ ਮਦਦ, ਲੋੜ ਪੈਣ 'ਤੇ ਮਦਦ ਦੇ ਵਿੱਚ ਜਾ ਵੜਾ ਇਨਸਾਨ, ਚੱਲ ਪਾ, ਫਿਰ ਤੇਰੀ ਸਿਫਤ ਹੋ ਸਕਦੀ ਆ। ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਏ ਬੰਦਾ, ਬੰਦਿਆਂ ਵਾਲੇ ਕੰਮ ਕਰ। ਤੇ ਜਿਹੜੇ ਆਪਣੇ ਆਪ ਨੂੰ ਫੱਕਰ ਬਣਾਈ ਫਿਰਦੇ ਨੇ, ਮੂਰਖ ਜਿਹੇ ਬਣੇ ਫਿਰਦੇ ਨੇ, ਤੇ ਜਾਂ ਕੋਈ ਆਪਣੇ ਆਪ ਨੂੰ ਵਿਦਵਾਨ ਤੇ ਪੰਡਤ ਸਮਝਦੇ ਨੇ, ਉਹ ਤਾਂ ਨਹੀਂ ਮੈਂ ਦੇਖੇ ਕਿਤੇ ਵੀ। ਐਡ ਬਹੁਤ ਦੇਖਦੇ ਹਾਂ ਆਪਾਂ, ਨੈੱਟ 'ਤੇ ਵੇਖਦੇ ਨੇ, ਉਹ ਨਹੀਂ ਕੋਈ ਦੇਖਿਆ ਵੀ ਉਹ ਤੁਰਿਆ ਫਿਰਦਾ ਹੁਣ ਪਾਣੀ ਦੇ ਵਿੱਚੋਂ ਬਚਾਉਂਦਾ ਮਨੁੱਖਤਾ ਨੂੰ ਕਿਸੇ ਦੀ ਮਦਦ ਦੇ ਵਾਸਤੇ ਨਾ।
ਸਤਿਗੁਰੂ ਕਹਿਣਾ ਕਰਦੇ ਨੇ, ਨਾ ਕੋ ਪੜ੍ਹਿਆ ਪੰਡਤ ਬੀਨਾ, ਨਾ ਕੋ ਮੂਰਖ ਮੰਦਾ, ਬੰਦੀ ਅੰਦਰ ਸਿਫਤ ਕਰਾਏ, ਤਾਂ ਕੋ ਕਹੀਏ ਬੰਦਾ। ਮਨੁੱਖ ਬੰਦਿਆਂ ਵਾਲੇ ਕੰਮ ਕਰ। ਤੇ ਫਿਰ ਜੇ ਤੂੰ ਆਪਣਾ ਆਪ ਚੰਗਾ ਲੋੜਦਾ, ਇੱਥੇ ਪੰਕਤੀ ਇਹ ਪੜ੍ਹੀ ਆਪਾਂ, ਜੇ ਲੋੜੇ ਚੰਗਾ ਆਪਣਾ, ਕਰ ਪੁੰਨਹੁ ਨੀਚ ਸਦਾਈਏ। ਹੇ ਜੀਵ, ਜੇ ਤੂੰ ਆਪਣੀ ਭਲਾਈ ਲੋੜਦਾ ਹੈ ਤਾਂ ਚੰਗਾ ਕੰਮ ਕਰ। ਚੰਗਾ ਕੰਮ ਕਰਕੇ ਵੇਖ ਵੀ ਆਪਣੇ ਆਪ ਨੂੰ ਨੀਵਾਂ ਅਖਵਾ। ਕੰਮ ਚੰਗਾ ਕਰ ਤੇ ਆਪਣੇ ਆਪ ਨੂੰ ਨਿਮਰਤਾ ਵਿੱਚ ਰੱਖ, ਤਾਂ ਹੰਕਾਰੀ ਨਾ ਹੋਈਂ ਵੀ ਮੈਂ ਚੰਗਾ ਕਰਤਾ ਤੇ ਆ ਮੈਂ ਕਿਸੇ ਦਾ ਘਰ ਬਣਾ ਕੇ ਦੇਤਾ। ਬਣਾਉਂਦੇ ਨੇ ਬਹੁਤ ਲੋਕ ਹੈਗੇ ਨੇ ਜਿਨ੍ਹਾਂ ਕੋਲੇ ਵਾਹਿਗੁਰੂ ਦੀ ਕਿਰਪਾ ਨਾਲ ਪੈਸਾ ਜ਼ਿਆਦਾ, ਤੇ ਉਹ ਕਰਦੇ ਨੇ, ਕਿਸੇ ਦਾ ਮਕਾਨ ਬਣਾ ਤਾ, ਕਿਸੇ ਦਾ ਮਤਲਬ ਕੋਈ ਹੋਰ ਕਾਰਜ ਕਰਤਾ, ਲੀੜੇ ਕੱਪੜੇ ਦੀ ਮਦਦ ਕਰਤੀ, ਰਾਸ਼ਨ ਪਾਣੀ ਦੀ ਮਦਦ ਕਰਤੀ, ਜਿਵੇਂ ਆਪਾਂ ਹੁਣ ਗੱਲ ਕਰੀਏ। ਜਿਹੜੀ ਰਲ ਕੇ ਆਪਾਂ ਸੰਗਤ ਰੂਪ ਕਰ ਦੇਣੀ ਆ, ਕਿਣਕਾ ਕਿਣਕਾ ਪਾ ਕੇ, ਉਦੋਂ ਵੀ ਬਹੁਤ ਵਧੀਆ ਚੰਗਾ ਕੰਮ ਹੈ। ਤੇ ਫਿਰ ਇਹ ਕੰਮ ਕਰਕੇ ਤੂੰ, ਮਹਾਰਾਜ ਕਹਿੰਦੇ, ਆਪਣੇ ਮਨ ਨੂੰ ਨੀਵਾਂ ਰੱਖੀਂ, ਹੰਕਾਰੀ ਨਾ ਹੋਈਂ ਵੀ ਮੈਂ ਆ ਹੁਣ ਹੜ੍ਹ ਆਏ ਸੀ ਤੇ ਮੈਂ ਇੰਨੀ ਮਦਦ ਕਰੀ ਲੋਕਾਂ ਦੀ, ਇਹ ਨਾ ਮਨ ਦੇ ਵਿੱਚ ਲਿਆਈਂ। ਨਾ, ਤੈਨੂੰ ਪ੍ਰਭੂ ਪਰਮਾਤਮਾ ਨੇ ਦਾਤ ਬਖਸ਼ੀ ਹੈ ਤੇ ਤੂੰ ਉਸ ਪ੍ਰਭੂ ਪਰਮਾਤਮਾ ਦੀਆਂ ਦਾਤਾਂ ਦੇ ਵਿੱਚੋਂ ਜਾ ਕੇ ਤੂੰ ਭਲੇ ਦਾ ਕੰਮ ਕਰਿਆ, ਹੰਕਾਰੀ ਨਾ ਹੋਈਂ, ਨਿਮਰਤਾ ਰੱਖੀਂ। ਮਹਾਰਾਜ ਕਹਿੰਦੇ, ਜੇ ਜਰਬਾਣਾ ਪਰਹਰੇ।